ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਤੁਹਾਡਾ ਜੀ। ਅੱਜ ਦੀ ਵਿਜ਼ਿਟ ਪਿੰਡ ਗੱਗੋ ਬੂਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਨੂੰ ਝਬਾਲ ਤਰਨਤਾਰਨ ਸਾਹਿਬ ਤੇ ਬਾਈ ਦਲਬੀਰ ਹੁਣਾਂ ਦੇ ਫਾਰਮ ਤੇ ਪਹੁੰਚ ਚੁੱਕੇ ਆ।
ਤਰਨਤਾਰਨ।
ਵਧੇਰੇ ਜਾਣਕਾਰੀ ਲੈ ਕੇ ਦਿੰਨੇ ਸਾਰੀ, ਐਂਡ ਤੱਕ ਜਰੂਰ ਜੁੜੇ ਰਹੋ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜਾਂਦਾ ਜਦੋਂ ਸ਼ੇਅਰ ਕਰਦੇ ਜੇ, ਕੋਈ ਨਾ ਕੋਈ ਮਾਤੜ ਦਾ ਵੀ ਸੌੜ ਜਾਂਦਾ ਹੈ, ਠੀਕ ਹੈ ਜੀ। ਤੇ ਆਓ ਹੁਣ ਲਈਏ ਵਧੇਰੇ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ, ਹੋਰ ਸੁਣਾਓ, ਵਧੀਆ ਚੱਲਣ ਡਿਆ ਪਿਆ ਕਾਰੋਬਾਰ, ਰੌਣਕ ਲੱਗ ਗਈ ਹਨਾ, ਆਨੰਦ ਆਉਂਦਾ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਹਾਂਜੀ, ਚੜ੍ਹਦੀ ਕਲਾ ਜੀ। ਹਾਂਜੀ ਹਾਂਜੀ, ਵਧੀਆ ਜੀ। ਹਾਂਜੀ ਹਾਂਜੀ, ਵਧੀਆ ਜੀ, ਵਧੀਆ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੰਨਾ ਆਨੰਦ ਨਹੀਂ ਪਹਿਲਾਂ ਆਉਂਦਾ, ਨਹੀਂ ਆਉਂਦਾ।
ਹਾਂ ਨਹੀਂ, ਵੀਡੀਓ ਥੋੜਾ ਜਿਹਾ ਵੱਧ ਆਉਣ ਡਿਆ ਹੁਣ।
ਹਾਸੇ ਤਾਂ ਹੀ ਨਿਕਲਦੇ ਉਦੋਂ ਜਦੋਂ ਆਨੰਦ ਆਵੇ ਹਨਾ, ਆਨੰਦ ਦੇ ਵਿੱਚ ਹੀ ਆਨੰਦ ਹੈ ਸਾਰਾ ਕੁਛ ਹੀ, ਤੇ ਸਤਿਗੁਰੂ ਹਰ ਇੱਕ ਨੂੰ ਆਨੰਦ ਬਖਸ਼ੇ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਐਡਰੈਸ ਨੋਟ ਕਰੀਏ।
ਨਾਮ ਮੇਰਾ ਦਲਬੀਰ ਸਿੰਘ ਜੀ, ਪਿੰਡ ਗੱਗੋ ਬੂਆ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਹਾਂ ਠੀਕ ਹੈ, ਮੋਬਾਈਲ ਨੰਬਰ
ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੁਰਾਨਵੇਂ ਅਠਾਰਾਂ।
ਠੀਕ ਹੈ। ਅੱਜ ਤੇ ਫਿਰ ਝੋਟੀ ਵੀ ਇੱਕ ਚੰਗੀ ਲੈਣ ਦੀ ਹਨਾ, ਬਿਲਕੁਲ ਜੈਡ ਬਲੈਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ।
ਹੂੰ ਕਿੰਨਵਾਂ ਸੂਆ ਸੂਜ ਸੁਣਾ ਨਾ,
ਇਹ ਕੋਈ ਦੂਜਾ ਮੰਨ ਲੈ, ਕੋਈ ਤੀਜਾ, ਅਸੀਂ ਤੇ ਦੂਜੇ ਕਰਕੇ ਲਈ ਆ।
ਦਿਨ ਕਿੰਨੇ ਕੁ ਲੈ ਜੂਗੀ?
ਇਹ ਹਫ਼ਤਾ ਲੈ ਜੂ ਸੰਧੂ ਸਾਹਿਬ ਜੀ।
ਹਫ਼ਤਾ ਦਸ ਦਿਨ ਹੀ ਲੈ ਜਾਣੇ ਹਨਾ।
ਹਾਂਜੀ ਹਾਂਜੀ, ਲੈ ਜਾਣੇ ਆ ਜੀ।
ਕਿੰਨਾ ਕੁ ਦੁੱਧ ਪਾ ਜੂ ਤੁਹਾਡੇ ਅੜੀਏ ਨਾਲ?
ਇਹ ਤੇਰਾਂ ਕੁ ਲੀਟਰ ਤੇ ਭਰਾਊਗੀ।
ਤੇਰਾਂ ਚੌਦਾਂ ਕਿਲੋ ਜਿਹੜਾ ਭਰਾ ਸਕਦੀ ਹੈ ਨਾ, ਇੰਨਾ ਕਿ ਤੇਰਾਂ ਕੁ ਕਿਲੋ ਆਮ ਮਹੀਂ ਚੌਦਾਂ ਇੰਨਾ ਕੀ ਵਧੀਆ ਰਹਿੰਦੀਆਂ ਹਨਾ ਕੁਆਲਿਟੀ 'ਚ।
ਹਾਂਜੀ ਹਾਂਜੀ, ਤੇਰਾਂ ਚੌਦਾਂ ਭਰਾਊਗੀ। ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਹੂੰ ਤੇ ਖੁੱਲ੍ਹ ਕੇ ਤੋਰਾ ਕਰਾਈਏ ਚੈੱਕ।
ਹਾਂਜੀ ਸਰ।
ਅੱਜ ਨੂੰ ਤੇਰਾਂ ਕੁ ਕਿਲੋ ਦੀ ਕੁਆਲਿਟੀ ਵੀਰ ਨੇ ਦੱਸੀ ਆ। ਆਮ ਪਤਾ ਹੀ ਆਪਾਂ ਨੂੰ ਮਹੀਆਂ ਤੇਰਾਂ ਚੌਦਾਂ ਕਿਲੋ ਜਿਹੜਾ ਆਮ ਦੁੱਧ ਭਰਦੀਆਂ। ਬਾਕੀ ਮੈਂ ਚੰਗੀ ਆ, ਝੋਟੀ ਆ, ਨਵੀਂ ਆ, ਠੀਕ ਆ। ਥਣ ਬੜਾ ਸੋਹਣਾ ਲੱਗਾ, ਨੋਕ ਵਾਲਾ ਸੱਜਣੋਂ ਲੱਗਾ ਜੀ, ਵਾਹ ਜੀ। ਤੇ ਤੋਰਾ ਤਾਰਾ ਵੀ ਚੰਗਾ ਝੋਟੀ ਦਾ, ਠੀਕ ਆ ਜੀ। ਫੇਸ ਕੁਆਲਿਟੀ ਬੜੀ ਸੋਹਣੀ ਲੱਗੀ ਆ। ਬੰਦ ਹੋ ਜੀ। ਬਾਈ ਕਿੰਨੇ ਦੇ ਦਈਏ?
ਸੰਧੂ ਸਾਹਿਬ, ਮੁੱਲ ਦੇ ਇਹਦਾ ਆਪਾਂ ਅਠਾਨਵੇਂ ਕਰਦੇ ਆ, ਪਚਾਨਵੇਂ ਦਾ ਦੇ ਦਈਏ।
ਅੱਛਾ ਪਚਾਨਵੇਂ ਦੀ, ਹੋਰ ਮਾਨ ਕਰ ਦਈਏ,
ਹਾਂਜੀ। ਚੁਰਾਨਵੇਂ ਦੀ ਦੇ ਦਈਏ।
ਪਿਆਰ ਮੁਹੱਬਤ ਕਰ ਦਈਏ,
ਬਾਨਵੇਂ ਦੀ ਦੇ ਦਈਏ ਸੰਧੂ ਸਾਹਿਬ।
ਚੜ੍ਹਦੀ ਕਲਾ ਗਈ ਨਾ।
ਹਾਂਜੀ
ਤੇ ਦੂਜਾ ਨੰਬਰ ਆ ਵੈੜ, ਜਰਸੀ ਵੈੜ, ਵਾਹ ਜੀ ਵਾਹ, ਬੜੇ ਫੱਟੇ ਫੁੱਟੇ ਲਾਈ ਬੈਠੀ ਹਨਾ।
ਹਾਂਜੀ, ਜਰਸੀ ਵੈੜ ਆ ਗਈ ਜੀ। ਹਾਂਜੀ ਹਾਂਜੀ ਹਾਂਜੀ।
ਥਣ ਥੁਣ ਬਿਲਕੁਲ ਓਕੇ ਰਿਪੋਰਟ ਹਨਾ, ਪੱਧਰ ਪੁੱਧਰ ਥਾਂ ਲੈਵਾ ਬਣ ਜੂਗੀ, ਢਿੱਲ ਢੁੱਲ ਚੰਗੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਅਜੇ ਬਣਨਾ ਇਹਨੇ ਪੂਰਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿੰਨਾ ਕੁ ਸਮਾਂ ਰਹਿ ਗਿਆ?
ਇਹਦੇ ਪੰਜ ਕੁ ਦਿਨ ਰਹਿ ਗਏ ਸੰਧੂ ਸਾਹਿਬ।
ਪੰਜ ਕੁ ਦਿਨ, ਚੰਗਾ ਦੁੱਧ ਪਾ ਜੂਗੀ,
ਹਾਂਜੀ ਹਾਂਜੀ। ਹਾਂਜੀ ਹਾਂਜੀ, ਪੰਦਰਾਂ ਸੋਲਾਂ ਆਰਾਮ ਨਾਲ ਭਰਾਉਣਾ ਇਹਨੇ ਜੀ।
ਖੁੱਲ ਗਈ ਹਨਾ।
ਹਾਂਜੀ ਚਲੋ।
ਸੂਆ ਕਿੰਨਵਾਂ ਹੋਊਗੀ?
ਸੂਆ ਹੁਣ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ।
ਆ ਤੀਜਾ ਹੀ ਹੋਊਗੀ ਹਨਾ, ਤੀਜਾ ਸੂਆ ਹੀ ਹੋਊਗੀ ਸੱਜਣੋ, ਤੀਜਾ ਸੂਆ ਹੀ ਮੰਨਿਓ, ਠੀਕ ਆ।
ਹਾਂ, ਤੀਜਾ ਹੋਊਗੀ ਸੰਧੂ ਸਾਹਿਬ। ਹਾਂ
ਵੈੜ ਚੰਗੀ ਆ, ਪੰਦਰਾਂ ਸੋਲਾਂ ਸਰੀ ਦੁੱਧ ਜਿਹੜਾ ਭਰੂਗੀ। ਤੇ ਬਾਕੀ ਢਿੱਲ ਢੁੱਲ ਜੇ ਬਹਾਨੇ 'ਚ ਪਈ ਆ।
ਲਓ ਜੀ, ਤੇ ਜਰਸੀ ਗਾਂਹ ਹੈ ਮਾੜੀ ਜਿਹੀ ਤੋਰ ਦਿਓ ਜੀ।
ਹਟ।
ਵਾਹ ਜੀ ਵਾਹ, ਬਾਕੀ ਹਾਈਟ ਵੀ ਚੰਗੀ ਸੱਜਣੋ, ਮੋੜ ਲਿਆਓ। ਤੇ ਲੰਬੀ ਲੰਬੀ ਚੰਗੀ ਆ, ਜਰਸੀ ਚ ਆ ਗਈ। ਵੇਖੋ ਜੀ, ਰੇਲ ਗੱਡੀ ਆ ਕੂ ਲੰਮੀ ਵੇਖੋ ਕਿੰਨੀ ਆ। ਥਣ ਬੜਾ ਸੋਹਣਾ ਲੱਗਾ ਤੇ ਬਾਕੀ ਕੋਈ ਬਾਈ ਸ਼ਾਈ ਨਹੀਂ, ਬਿਲਕੁਲ ਪੱਧਰ ਆ, ਓਕੇ ਆ ਸਾਰੇ ਕੰਨੀਆਂ। ਠੀਕ ਹੈ ਜੀ। ਬਾਈ ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ ਮੁੱਲ ਤੇ ਇਹਦਾ ਪੰਤਾਲੀ ਕਰਦੇ, ਚਾਲੀ ਦੀ ਦੇ ਦਈਏ।
ਪੰਜ ਹੀ ਜਾਣ ਦਈਏ ਸਿੱਧਾ।
ਨਹੀਂ, ਪੰਜ ਨਾ ਕਰੀਏ, ਸੈਂਤੀ ਦੀ ਦੇ ਦਈਏ, ਸੈਂਤੀ ਦੀ ਦੇ ਦਈਏ।
ਹਾਂ, ਜਾਣ ਦਈਏ, ਜਾਣ ਦਈਏ ਪੰਜ ਨਾ, ਉਹ ਵਜਨ ਮੂੰਹੋਂ ਨਿਕਲ ਗਿਆ ਨਾ ਮੋੜੀਏ।
ਨਹੀਂ ਨਹੀਂ, ਛੱਤੀ ਦੀ ਚਲੋ ਹੋ ਗਈ, ਉਹ ਤੁਸੀਂ ਕਹਿ ਤਾ, ਚਲੋ ਛੱਤੀ ਦੀ ਹੋ ਗਈ।
ਛੱਤੀ ਨਾ ਹਜ਼ਾਰ ਨਾ ਕੀ ਨਾ ਗੰਨਾ ਛੋੜ ਕਰੇ, ਹੋਰ ਕੀ ਉਹਨਾਂ ਨੂੰ ਅਸੀਂ ਪਹਿਲੋਂ ਹੀ ਕਰਾਤੀ ਆ।
ਚਲੋ ਠੀਕ ਹੈ ਸੰਧੂ ਸਾਹਿਬ, ਠੀਕ ਹੈ ਜੀ।
ਸੱਜਣੋ ਖਪਾਇਓ ਨਾ, ਛੋੜ ਨਾ ਕਰਾਇਓ, ਪੈਂਤੀ ਦੀ ਵਾਗ ਨੂੰ ਆ ਕੇ ਲੈ ਜਾਓ ਜਿਹਨੂੰ ਚੰਗੀ ਲੱਗਦੀ ਆ। ਇਹ ਡੱਬੀ ਆ ਗਈ, ਕਿੰਨਾ ਦੁੱਧ ਆ?
ਹਾਂਜੀ, ਡੱਬੀ ਆ ਗਈ ਸੰਧੂ ਸਾਹਿਬ। ਇਹਦਾ ਚੌਦਾਂ ਲੀਟਰ ਸੰਧੂ ਸਾਹਿਬ ਹੈਗਾ ਹੁਣ।
ਤਾਜੀ ਸੂਈ ਆ।
ਹਾਂ ਤਾਂ ਇਹ ਨਹੀਂ, ਇਹਦਾ ਪੰਦਰਾਂ ਕੁ ਦਿਨਾਂ ਦੀ ਆ।
ਵੱਛੀ ਤੇ ਬੱਚਾ, ਵੱਛੀ ਤੇ ਬੱਚਾ, ਕਿਹੜਾ ਬੱਚਾ ਜੀ?
ਉਹ ਹਾਂ, ਵੱਛਾ ਇਹਦੇ ਮਗਰ ਵੱਛਾ ਜੀ।
ਆਹ ਸਾਹਮਣਾ।
ਆਹ ਆਹ ਸਾਹਮਣੇ ਅੰਦਰ।
ਅੱਛਾ ਅੱਛਾ ਜੀ ਸੱਜਣੋ, ਉਹ ਸਾਹਮਣੇ ਅੱਗੇ ਬੱਚਾ ਜਿਹੜਾ ਬੱਝਾ ਨਾ, ਲਓ ਜੀ ਆਹ ਜਿਹੜਾ, ਤੇ ਇਹ ਬੱਚਾ ਜੀ, ਠੀਕ ਆ।
ਹਾਂ, ਅੱਛਾ ਅੱਛਾ, ਠੀਕ,
ਤੇ ਇਹਦਾ ਵੀ ਤੋਰਾ ਕਰਾਈਏ ਚੈੱਕ।
ਚਲੋ ਜੀ।
ਲਓ ਜੀ, ਥਣ ਥੁਣ ਤੇ ਇਹਦਾ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ।
ਹਾਂਜੀ ਹਾਂਜੀ ਸੰਧੂ ਸਾਹਿਬ, ਖਾਣ ਬਹੁਤ ਵਧੀਆ।
ਚੌਦਾਂ ਕਿਲੋ ਮੌਕੇ ਦਾ ਦੁੱਧ ਹੁਣ।
ਹਾਂਜੀ ਹਾਂਜੀ, ਚੌਦਾਂ ਕਿਲੋ ਮੌਕੇ ਦਾ ਜੀ।
ਠੀਕ ਹੈ,
ਦੁੱਧ ਸੋਲਾਂ ਚੌਦਾਂ ਕਿੱਲੇ ਕੋਈ ਵੀਰ ਭਰਾ।
ਅਸੀਂ ਘੱਟ ਹੀ ਦੱਸਦੇ ਕਿਲੋ, ਮੁੜ ਕੇ ਅਗਲੇ ਭੈਣ ਭਰਾ ਦਾ ਜਾਣੀ, ਮੁੜ ਕੇ ਅਗਲਾ ਆਖੇ ਨਾ।
ਠੀਕ ਹੈ ਜੀ।
ਹਾਂ
ਡੱਬਾ ਰੰਗ ਦੂਜਾ ਸੂਆ ਸੱਜਣੋ, ਥਣ ਥੁਣ ਬਹੁਤ ਸੋਹਣਾ ਲੱਗਾ ਤੇ ਚੌਦਾਂ ਕਿਲੋ ਮੌਕੇ ਦਾ ਜਿਹੜਾ ਦੁੱਧ ਤਿਆਰ ਆ। ਮੁੜ ਲਿਆਓ ਜੀ। ਬਾਕੀ ਤੋਰਾ ਤੂਰਾ ਵੈੜਦਾ ਚੰਗਾ, ਤੋਰਾ ਤਾਰਾ ਵੀ ਚੰਗਾ, ਭਲਵਾਨਾਂ ਵਰਗਾ, ਪਿੱਠ ਪੁੜੇ ਦੀ ਵੀ ਚੰਗੀ ਆ। ਪ੍ਰਿੰਟ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ। ਨਾੜਾਂ ਨੂੜਾਂ ਬੜੀਆਂ ਚਮਕਦੀਆਂ ਬਹਾਨੇ ਦੇ। ਤੇ ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ, ਮੁੱਲ ਤੇ ਇਹਦਾ ਕਰਦੇ ਬਾਹਠ, ਅਠਵੰਜਾ ਹਜ਼ਾਰ ਦੀ ਦੇ ਦਈਏ।
ਅਠਵੰਜਾ ਦੀ।
ਹਾਂਜੀ,
ਹੋਰ ਮਾਨ ਤਾਨ ਕਰ ਦਈਏ,
ਸਤਵੰਜਾ ਦੀ ਦੇ ਦਿੰਨੇ ਆ।
ਪਚਵੰਜਾ ਦੀ ਕਰ ਦਈਏ, ਕਰ ਦਈਏ, ਕਰ ਦਈਏ।
ਨਹੀਂ ਨਹੀਂ ਸੰਧੂ ਸਾਹਿਬ, ਨਹੀਂ, ਇਹਨੂੰ ਏਦਾਂ ਨਾ ਕਰੀ ਜਾਓ ਤੁਸੀਂ ਸਾਰੀਆਂ ਚ।
ਨਹੀਂ ਚੱਲ ਕੁਛ ਨਹੀਂ ਦਾ, ਜਾਣ ਦਈਏ, ਜਾਣ ਦਈਏ।
ਇਹਨੂੰ ਛਪੰਜਾ ਦੀ ਕਰ ਦਈਏ।
ਹੁਣ ਤੇ ਸੁੱਖ ਵੀ ਜਾਂਦਾ, ਸੁੱਖ ਤੂੰ ਕੀ ਘਟਾਉਣਾ ਏ?
ਜਾਣ ਤੋਂ ਕੋਈ ਨਹੀਂ ਛੋੜ ਕਰ ਦਾਂਗੇ।
ਜਾਣ ਤੋਂ ਫਿਰ ਹੁਣ ਤੋਂ ਅੱਜ ਜਦੋਂ ਕਹਿ ਤਾ ਤੇ ਫਿਰ ਹੁਣ ਮੋੜ ਨਹੀਂ ਸਕਦੇ ਤੁਹਾਨੂੰ ਹੁਣ, ਫਿਰ ਛੋੜ ਛੱਪਾ ਨਾ ਹੋਵੇ ਵੀ ਕੋਈ ਵੀ ਕਰਾਵੇ ਜ਼ਿਆਦਾ।
ਸੁੱਖ ਸੁੱਖ ਨੇ ਕਹਿਦਾ ਜਾਣ ਦਈਏ ਨਾ। ਠੀਕ ਹੈ, ਠੀਕ ਹੈ। ਤੇ ਆਹ ਜਿਹੜੀ ਵੈੜ ਸੂਈ, ਇਹਦਾ ਵੀ ਥਣ ਥੁਣ ਬੜਾ, ਤੇ ਕਿੰਨਾ ਕੀ ਇਹਦਾ ਰਿਕਾਰਡ ਹੈ ਸਿੰਘ?
ਦੁੱਧ ਬੜਾ ਸੰਧੂ ਸਾਹਿਬ, ਅੱਛੀ ਪਹਿਲੀ ਆਈ ਆਪਣੇ ਕੋਲ।
ਸੰਧੂ ਸਾਹਿਬ, ਇਹਦਾ ਬੌਲਾ ਹੀ ਬਾਰਾਂ ਲੀਟਰ ਹੈ ਜੇ, ਪਰਸੋਂ ਦੀ ਸੂਈ ਆ। ਇਹਦੇ ਮਗਰ ਵੱਛੀ ਆ ਨਾੜੂ ਤੇ, ਆਹ ਵੱਡੀ ਡੱਬੀ ਵੱਛੀ ਆ ਇਹਦੇ ਮਗਰ।
ਅੱਛਾ, ਡੱਬੀ ਵੱਛੀ ਜਿਹੜੀ ਨਾੜੂ ਵਾਲੀ, ਠੀਕ ਹੈ, ਖੁੱਲ ਗਏ।
ਹਾਂ, ਪਰਸੋਂ ਦੀ ਸੂਈ ਆ ਤੇ ਬਾਰਾਂ ਲੀਟਰ ਮੌਕੇ ਦਾ ਬੌਲਾ ਹਾਜ਼ਰ ਆ ਜੀ।
ਅੱਛਾ, ਕਿੰਨਾ ਕੁ ਭਰ ਜੂਗੀ
ਇਹ ਸੋਲਾਂ ਸਤਾਰਾਂ ਲੀਟਰ ਸੰਧੂ ਸਾਹਿਬ ਆਂਦੇ ਭਰਾਉਂਦੀ ਆ।
ਇਹ? ਠੀਕ ਆ, ਉਹਦੇ ਨਾਲੋਂ ਵੱਡੀ ਹੈ ਨਾ ਡੱਬੀ ਨੂੰ ਥੋੜੀ, ਉਹਦੇ ਨਾਲੋਂ ਭਾਰੀ ਆ।
ਹਾਂਜੀ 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 ਹਾਂਜੀ, ਵੱਡੀ ਉਹਦੇ ਨਾਲੋਂ। ਚਵਾ ਬੜਾ ਲੱਗਾ ਸੰਧੂ ਸਾਹਿਬ।
ਸਿੰਘ ਹੀ ਸੱਜਣੋਂ ਮਾਰ ਕੇ ਹੈਗੀ ਵੱਡੀ ਆ।
ਤੇ ਥਣ ਥੁਣ ਬੜਾ ਸੋਹਣਾ ਦੇਖ ਸਕਦੇ ਨੇੜ ਤੋਂ।
ਸਾਂਭਣ ਵਾਲਾ ਵੀਰ ਲੈ ਦੁੱਧ ਅਠਾਰਾਂ ਹੀ ਭਰਾ ਦੂਗੀ।
ਅੱਛਾ ਜੀ, ਥਣ ਬਹੁਤ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ ਹਨਾ।
ਹਾਂਜੀ
ਹਾਂਜੀ ਹਾਂਜੀ ਸੰਧੂ ਸਾਹਿਬ।
ਬਾਕੀ ਜਰਸੀ ਤੇ ਐਚ ਐਫ ਦਾ ਕ੍ਰੋਸ ਅੰਗ ਸੱਜਣੋਂ ਆ ਗਿਆ। ਠੀਕ ਹੈ ਜੀ, ਤੋਰ ਦੋ ਲੰਮੇ ਮੋੜ ਲਿਆਓ। ਸਿੰਘ ਹੀ ਸਿੰਘ ਮਾਰ ਗਿਆ, ਵੈੜ ਸਾਰੇ ਪੱਖੋਂ ਹੀ ਸੋਹਣੀ ਹੈ।
ਹਾਂਜੀ ਹਾਂਜੀ, ਬਹੁਤ ਸੋਹਣੀ ਹੈ। ਨਾਲੇ ਗਰਮੀ ਵਾਲੀ ਸੰਧੂ ਸਾਹਿਬ ਨੇ, ਗਰਮੀ ਨਹੀਂ ਹੋਣੀ।
ਲਓ ਜੀ, ਥਣ ਦੇਖੋ ਬਿਲਕੁਲ ਓਕੇ ਆ, ਕੋਈ ਬਾਈ ਸ਼ਾਈ ਨਹੀਂ, ਪੱਧਰ ਥਣ ਲੇਵਾ ਬਣਾਉਂਦੀ ਆ। ਬੰਦ ਹੋ ਜੀ। ਇਹਦਾ ਮੁੱਲ ਕੀ ਕਰ ਦਈਏ ਜੀ?
ਸੰਧੂ ਸਾਹਿਬ ਦਾ ਮੁੱਲ ਤੇ ਪਚਵੰਜਾ ਕਰਦੇ ਆ, ਪੰਜਾਹ ਦੀ ਦੇ ਦਈਏ।
ਅੱਛਾ, ਹੋਰ ਕਰ ਦਈਏ?
ਅੜਤਾਲੀ ਦੀ ਸੰਧੂ ਸਾਹਿਬ ਜਾਣ ਦੋ।
ਉੱਥੇ ਕਿ ਟਿਕਾਣੇ 'ਤੇ ਆ ਜਾਓ ਆਪੇ ਹੀ।
ਨਹੀਂ ਟਿਕਾਣੇ ਹੀ ਆ ਸੰਧੂ ਸਾਹਿਬ, ਤੁਸੀਂ ਸਾਰਿਆਂ ਦਾ ਨਾ ਕਰੀ ਜਾ ਹੁਣ।
ਨਹੀਂ
ਚੰਗੀ ਵੱਛੀ, ਠੰਡੀ ਧੀਰੀ ਆ।
ਸੁੱਖ ਤੇਰੀ ਕੀ ਸ਼ਾਦੀ ਮਾਣਾ ਦਾ ਹੈ, ਸੁੱਖ ਤੇ ਕੱਢਦੇ ਸਾਰੀ ਤੂੰ ਭੁੱਖ।
ਹਾਂਜੀ
ਸਤਵੰਜਾ ਆਖਿਆ ਮੈਂ ਇਹਨੂੰ ਸੰਧੂ ਸਾਹਿਬ ਨੂੰ।
ਪੰਤਾਲੀ ਪੰਤਾਲੀ ਦੀ ਕਰ ਦਈਏ।
ਨਹੀਂ ਨਹੀਂ ਸਤਵੰਜਾ ਸੰਧੂ ਸਾਹਿਬ।
ਅੱਛਾ ਨਹੀਂ, ਜਾਇਜ਼ ਕਰ ਲਓ, ਜਾਇਜ਼ ਕਰ ਲਓ।
ਹੈਂ ਅੜਤਾਲੀ ਦੀ ਚਲੋ ਜਾਣ ਦੋ ਤੁਹਾਨੂੰ।
ਅੜਤਾਲੀ ਦੀ ਹੋਰ ਕਰ ਦਈਏ ਹਜ਼ਾਰ, ਸੰਤਾਲੀ ਦੀ ਹੋ ਗਈ, ਸੰਤਾਲੀ ਦੀ ਹੋ ਗਈ ਸੁੱਖ।
ਹੂੰ ਸੰਤਾਲੀ ਦੀ ਜਾਣ ਦੋ ਸੰਧੂ ਸਾਹਿਬ।
ਠੀਕ ਆ, ਬਾਰਾਂ ਕਿਲੋ ਮੌਕੇ ਦਾ ਹੂੰ ਨਹੀਂ ਵਾਕਈ ਚੀਜ਼ ਪੂਰੀ ਬਰਫ ਲਾਈ ਬੈਠਾ ਹੈ।
ਠੀਕ ਹੈ, ਤੁਹਾਡਾ ਭਰਾ ਸਾਹਮਣੇ ਵਾਲਾ ਚਾਹੀਦਾ ਬੱਚੀ, ਇੱਧਰ ਦੇਖੋ। ਹਾਂ, ਬਹੁਤ ਸੋਹਣਾ ਮਾਝਾ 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 ਕੇ ਸਾਹਮਣੇ ਵਾਲੀ
ਥਣ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ, ਵਾਹ ਜੀ ਵਾਹ ਮਾਝਾ। ਤੇ ਇੱਕ ਉਹ ਕੱਢ ਗਿਆ ਸ਼ਾਹੀ ਵਾਲਾ, ਸ਼ਾਹੀ ਵਾਲਾ ਆ ਗਈ ਸੱਜਣੋ। ਥਣ ਵੇਖੋ ਮੱਝਾਂ ਵਾਲਾ।
ਦੁੱਧ ਚੌਦਾਂ ਕਿਲੋ ਭਰਾਉਗੀ ਵੀ ਆਰਾਮ ਨਾਲ।
ਅੱਛਾ, ਹੁਣ ਕਿੰਨਾ ਬੌਲਾ?
ਹੂੰ
ਬੋਲਾ ਇੱਥੇ ਦਸ ਲੀਟਰ ਸੰਧੂ ਸਾਹਿਬ ਹੈਗਾ। ਇਹ ਰਾਤ ਦੀ ਸੂਈ ਆ, ਵੱਛੀ ਮਗਰਿਆ ਦੇ ਜਰਸੀ।
ਰਾਤੀ ਸੂਈ ਆ? ਠੀਕ ਆ, ਵੱਛੀ ਜਾਂਦੀ ਉਹ ਸੱਜਣੋ ਜਰਸੀ ਵੱਛੀ ਜਾਂਦੇ ਮਗਰ।
ਹਾਂ, ਪੰਜ ਕਿਲੋ ਦਿਨਾਂ ਚ ਹੋਇਆ।
ਠੀਕ ਆ, ਵੱਛੀ ਬੜੀ ਪਿਆਰੀ ਆ ਤੇ ਸ਼ਾਹੀ ਹਾਲ ਚ ਆਉਂਦੀ ਆ। ਥੱਲੇ ਧੁੰਨ ਵੀ ਵੇਖ ਸਕਦੇ, ਉੱਤੇ ਬੰਨ ਵੀ ਹੈਗੀ ਆ। ਠੀਕ ਹੈ, ਥਣ ਬੜਾ ਸੋਹਣਾ ਲੱਗਾ।
ਸੰਧੂ ਸਾਹਿਬ ਆਪਾਂ ਦੱਸ ਦਈਏ ਵੀ ਮਗਰਲੇ ਥਣ ਦੀ ਤੇਲ ਆ ਇਹਨੂੰ।
ਮਗਰਲੇ ਥਾਂ ਦੀ ਤਿਲ ਆ ਕਬਹਿਣੀ ਵਾਲੀ ਬੰਨਿਓ ਹਨਾ।
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂ ਹਾਂਜੀ ਹਾਂਜੀ।
ਠੀਕ ਆ, ਲਓ ਜੀ ਸੱਜਣੋ ਮਗਰਲੇ ਥਾਂ ਦੀ ਤਿਲ ਜੀ, ਕਬਹਿਣੀ ਵਾਲਾ ਬੰਨਾ, ਬਹਿਣੀ ਤੋਂ ਉਲਟ। ਤੇ ਦੁੱਧ ਬੌਲਾ ਕਿੰਨਾ ਹੁਣ ਰੈਡੀ ਦੱਸਿਆ ਜੀ?
ਬੋਲਾ ਨੌ ਦਸ ਲੀਟਰ ਸੰਧੂ ਸਾਹਿਬ ਹੈਗਾ ਹੁਣ।
ਨੌ ਤੋਂ ਦਸ ਪਲੱਸ ਬੌਲਾ ਤਿਆਰ ਹੈ ਤੇ ਮਗਰ ਵੱਛੀ ਆ ਗਈ ਜਰਸੀ ਦੀ।
ਹਾਂਜੀ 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 ਸੰਧੂ ਸਾਹਿਬ।
ਮੁੱਲ ਕਿੰਨਾ ਕਰ ਦਈਏ? ਖੀਰਲਾ ਪੀਸ ਆ।
ਮੁੱਲ ਸੰਧੂ ਸਾਹਿਬ ਇਹਦਾ ਛੋਟਾ ਹੀ ਰੱਖਣਾ ਆਪਾਂ, ਬੱਤੀ ਹਜ਼ਾਰ ਮੁੱਲ ਕਰਦੇ ਆ, ਛੱਬੀ ਦੀ ਦੇ ਦਈਏ।
ਅੱਛਾ ਜੀ, ਅੱਛਾ ਜੀ, ਹੋਰ ਕਰ ਦੋ।
ਹੈਗੀ ਤੇ ਸੰਧੂ ਸਾਹਿਬ ਉਹਨੇ ਦੀ, ਹੁਣ ਤੇ ਤਿਲ ਦਾ ਕਰਕੇ ਆਪਾਂ ਨੂੰ ਘਟਾਉਣਾ ਪੈਣ ਡਿਆ।
ਦੋ ਹੋਰ ਕਰ,
ਦੁੱਧ ਚੌਦਾਂ ਕਿਲੋ ਭਰਾਈ ਇਹਨਾਂ ਦੇ।
ਦੋ ਹੋਰ ਕਰ ਦਈਏ, ਚੌਵੀ ਦੀ
ਪੰਜੀ ਦੀ ਜਾਨ ਤੋਂ ਸੰਧੂ ਸਾਹਿਬ,
ਪੰਜੀ ਜਾਂਦੇ ਜਾਣ ਦੋ।
ਕਰ ਦਈਏ, ਜਾਣ ਦਈਏ। ਲਓ ਸੱਜਣੋ, ਚੌਵੀ ਤੇ ਸੰਤਾਲੀ, ਠੀਕ ਆ ਜੀ।
ਜਾਨ ਤੋਂ ਸੰਧੂ ਸਾਹਿਬ।
ਇੱਧਰ ਪਚਵੰਜਾ ਤੇ ਨਾਲ ਦਾ ਕਿੰਨਾ ਸੀ?
ਪੈਂਤੀ।
ਪੈਂਤੀ। ਤੇ ਮੱਝ ਦਾ ਕਿੰਨਾ ਕੀਤਾ ਆਪਾਂ? ਪਚਾਨਵੇਂ, ਬਾਨਵੇਂ, ਠੀਕ ਆ।
ਹਾਂਜੀ, ਬਾਨਵੇਂ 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 ਸੰਧੂ।
ਸਾਰੇ ਰੇਟ ਹੈਗੇ ਆ ਤੇ ਨਰਕ ਫਰਕ ਤੁਹਾਡਾ ਕੰਮ ਆ ਕੇ ਤਸੱਲੀ ਕਰਨਾ, ਆ ਕੇ ਕਰਕੇ ਤੇ ਫਿਰ ਲੈ ਕੇ ਜਾਇਆ ਕਰੋ। ਕਿਤੋਂ ਵੀ ਖਰੀਦਦਾਰੀ, ਕੋਈ ਵੀ ਆਪਣਾ ਭੈਣ ਭਰਾ ਕਿਤੇ ਵੀ ਚੈਨਲ ਤੋਂ ਖਰੀਦਦਾਰੀ ਕਰਦਾ ਹੈ, ਫਰਜ਼ ਬਣਦਾ, ਠੀਕ ਆ। ਤੇ ਸਾਡੇ ਵੱਲੋਂ ਸਾਰੇ ਭੈਣ ਭਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।